ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਜੀ ਸਾਰੇ? I hope ਸਭ ਵਧੀਆ ਹੋਵੋਗੇ। ਤਾਂ ਲਓ ਜੀ, ਮੌਸਮ ਹੋ ਰਿਹਾ ਹੈ ਚੇਂਜ ਤੇ ਮੌਸਮ ਦੇ ਨਾਲ ਆ ਗਿਆ ਦੇਖੋ ਫਰੈਸ਼ ਫਰੈਸ਼ ਹਰਾ ਧਨੀਆ ਤੇ ਨਾਲ ਹੀ ਮੈਂ ਇੱਧਰ ਲਏ ਨੇ ਬਦਾਮ, ਮੂੰਗਫਲੀ। ਤਾਂ ਮੈਂ ਬਣਾ ਕੇ ਦਿਖਾਵਾਂਗੀ ਤੁਹਾਨੂੰ ਅੱਜ ਇੱਕ ਚਟਨੀ, ਜੋ ਕਿ ਬਹੁਤ ਹੀ ਹੈਲਦੀ ਆ, ਹਰ ਇੱਕ ਨੂੰ ਖਾਣੀ ਚਾਹੀਦੀ ਹੈ, ਵੱਡਿਆਂ ਨੂੰ, ਬੱਚਿਆਂ ਨੂੰ, ਸਭ ਨੂੰ ਇਹ ਖਾਣੀ ਚਾਹੀਦੀ ਆ ਇਸ ਮੌਸਮ ਦੇ ਵਿੱਚ। ਤੇ ਇੱਧਰ ਲਿਆ ਮੈਂ ਛੋਟਾ ਜਿਹਾ ਪੀਸ ਨਾਰੀਅਲ ਦਾ। ਤੁਸੀਂ ਇਹਨੂੰ ਕੱਚੇ ਨੂੰ ਵੀ ਲੈ ਸਕਦੇ ਹੋ, ਪਰ ਮੇਰੇ ਕੋਲ ਸੁੱਕਾ ਸੀ, ਮੈਂ ਉਹ ਹੀ ਲਿਆ ਛੋਟਾ ਪੀਸ। ਤੇ ਹੁਣ ਮੈਂ ਬਾਹਰੋਂ ਲੈ ਕੇ ਆਵਾਂਗੀ ਹਰੀਆਂ ਮਿਰਚਾਂ ਔਰ ਨਾਲ ਲੈ ਕੇ ਆਵਾਂਗੀ ਕੜੀ ਪੱਤਾ ਫਰੈਸ਼ ਫਰੈਸ਼ ਤੋੜ ਕੇ। ਤਾਂ ਤੁਸੀਂ ਬਣੇ ਰਹੋ ਜੀ ਮੇਰੇ ਨਾਲ। ਚਲੋ ਜੀ, ਚੱਲਦੇ ਹਾਂ ਬਾਹਰ। ਤੇ ਦੇਖੋ, ਇਹ ਮੇਰੇ ਨਾ ਸੱਟ ਲੱਗ ਗਈ ਸੀ ਤੇ ਹੁਣ ਤਾਂ ਠੀਕ ਹੈ ਵੈਸੇ। ਲਓ ਜੀ, ਇੱਧਰ ਕੰਮ ਚੱਲ ਰਿਹਾ। ਤੇ ਦੇਖੋ, ਪਹਿਲਾਂ ਮੈਂ ਤੁਹਾਨੂੰ ਬੈਂਗਣ ਦਿਖਾਵਾਂਗੀ। ਕੱਲ੍ਹ ਨਾ ਸਾਡੇ ਬੈਂਗਣ ਤੋੜ ਕੇ ਕੋਈ ਲੈ ਗਿਆ, ਫਿਰ ਮੈਂ ਇਹਨੂੰ ਨਾ ਇਸ ਤਰ੍ਹਾਂ ਕਵਰ ਕਰ ਦਿੱਤਾ। ਹੁਣ ਇਹ ਦੇਖੋ, ਤੇ ਇਹਦੇ ਉੱਪਰ ਨਾ ਮੈਂ ਇਹ ਪੱਤੇ ਲਗਾਤੇ ਸੀ ਇਸ ਤਰ੍ਹਾਂ, ਤੇ ਉੱਧਰ ਵੀ ਲੱਗਿਆ ਹੋਇਆ ਆ। ਤੇ ਨਾ ਛੱਡਦੇ ਨਹੀਂ ਹੈਗੇ ਬੱਚੇ, ਪਤਾ ਨਹੀਂ ਇਹਨਾਂ ਦੇ ਤੋੜ ਕੇ ਲੈ ਜਾਂਦੇ ਆ, ਜਿਹੜੇ ਕੰਮ ਕਰਦੇ ਨੇ ਨਾ ਇਹ ਸਾਹਮਣੇ, ਇਹਨਾਂ ਦੇ ਬੱਚੇ ਹੀ ਤੋੜ ਕੇ ਲੈ ਕੇ ਜਾਂਦੇ ਆ। ਤੇ ਲਓ ਜੀ, ਅਸੀਂ ਤੋੜਾਂਗੇ ਮਿਰਚਾਂ ਤੇ ਇੱਧਰੋਂ ਤੋੜਾਂਗੀ ਮੈਂ। ਇਹ ਦੇਖੋ, ਸੋ ਫਰੈਸ਼ ਫਰੈਸ਼ ਹਰੀਆਂ ਮਿਰਚਾਂ ਲੈ ਕੇ ਜਾਵਾਂਗੇ। ਤੇ ਇਹ ਹੈ ਜੀ ਕਰੀ ਪੱਤਾ, ਇਹ ਵੀ ਤੋੜ ਲੈਂਦੇ ਆ। ਦੇਖੋ, ਕੋਈ ਇੱਧਰੋਂ ਦਿਖਾਵਾਂਗੀ ਤੁਹਾਨੂੰ ਮੈਂ ਬੈਂਗਣ। ਦੇਖੋ, ਕਾਫੀ ਲੱਗੇ ਹੋਏ ਸੀ, ਪੂਰਾ ਭਰਿਆ ਹੋਇਆ ਸੀਗਾ ਇੱਧਰ। ਦੇਖ ਲਓ, ਹੁਣ ਵੀ ਲੱਗੇ ਹੋਏ ਨੇ, ਫੁੱਲ ਵੀ ਲੱਗੇ ਹੋਏ ਨੇ। ਤੇ ਚਲੋ ਚਲਦੇ ਹਾਂ ਜੀ ਅੰਦਰ। ਤੇ ਇੱਧਰ ਮੈਂ ਮਿਰਚਾਂ ਔਰ ਕਰੀ ਪੱਤਾ ਤੋੜ ਲਿਆ। ਲਓ ਜੀ, ਕਰੀ ਪੱਤਾ ਔਰ ਹਰੀ ਮਿਰਚ ਮੈਂ ਧੋ ਲਈ ਆ। ਤੇ ਚਲੋ ਹੁਣ ਮੂੰਗਫਲੀ ਔਰ ਬਦਾਮਾਂ ਨੂੰ ਥੋੜ੍ਹਾ ਜਿਹਾ ਰੋਸਟ ਕਰਾਂਗੇ। ਲਓ ਜੀ, ਸਭ ਤੋਂ ਪਹਿਲਾਂ ਪਾ ਦਾਂਗੇ ਹਰਾ ਧਨੀਆ।
ਕਰੀ ਪੱਤਾ, ਹਰੀ ਮਿਰਚ, ਮੂੰਗਫਲੀ ਔਰ ਬਦਾਮ ਜੋ ਕਿ ਮੈਂ ਰੋਸਟ ਕਰ ਲਏ ਸੀ, ਤੇ ਨਾਲ ਹੀ ਪਾ ਦਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ ਪਾਊਡਰ, ਜ਼ਿਆਦਾ ਨਹੀਂ ਪਾਉਣੀ, ਥੋੜ੍ਹੀ ਜਿਹੀ ਪਾਉਣੀ ਹੈ, ਤੇ ਨਮਕ ਸਵਾਦ ਅਨੁਸਾਰ, ਤੇ ਨਾਲ ਹੀ ਪਾ ਦਾਂਗੇ ਥੋੜ੍ਹਾ ਜਿਹਾ ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਸਾਬੁਤ ਧਨੀਆ। ਤੇ ਗਾਇਜ਼, ਤੁਸੀਂ ਨਾਰੀਅਲ ਦੀ ਚਟਨੀ ਖਾਈ ਹੋਏਗੀ, ਮੂੰਗਫਲੀ ਦੀ ਕੱਲੀ ਚਟਨੀ ਖਾਈ ਹੋਏਗੀ, ਇੱਕ ਵਾਰ ਇਹ ਵਾਲੀ ਖਾ ਕੇ ਦੇਖੋ, ਬਹੁਤ ਹੀ ਟੇਸਟੀ, ਹੈਲਦੀ, ਬੱਚਿਆਂ ਲਈ ਵੀ ਵਧੀਆ। ਤੁਸੀਂ ਪਰੌਂਠੇ ਨਾਲ ਖਾਓ, ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਆ। ਤੇ ਹੁਣ ਪਾ ਦਾਂਗੇ ਲਾਸਟ ਵਿੱਚ ਇਹਦੇ ਵਿੱਚ ਨਾਰੀਅਲ ਦਾ ਪੀਸ, ਤੇ ਹੁਣ ਆਪਾਂ ਇਸ ਨੂੰ ਪੀਸ ਲਾਂਗੇ, ਯਾਨੀ ਕਿ ਕਰਦੇ ਹਾਂ ਗ੍ਰਾਈਂਡ। ਲਓ ਜੀ, ਤੇ ਥੋੜ੍ਹੀ ਜਿਹੀ ਸਖਤ ਹੈ ਤਾਂ ਇਹਦੇ ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਪਾਣੀ। ਫਿਰ ਤੋਂ ਚਲਾ ਲਾਂਗੇ ਥੋੜ੍ਹੀ ਜਿਹੀ। ਸੋ ਗਾਇਜ਼, ਲਓ ਜੀ, ਚੈੱਕ ਕਰੋ, ਤੇ ਹੁਣ ਲਗਾਵਾਂਗੇ ਤੜਕਾ। ਤੇ ਇਸ ਨੂੰ ਕੱਢ ਲੈਂਦੇ ਹਾਂ। ਤੇ ਇੱਧਰ ਪੈਨ ਗਰਮ ਹੋ ਗਿਆ ਤੇ ਵਿੱਚ ਪਾ ਦਾਂਗੇ 1 ਚਮਚ ਦੇਸੀ ਘਿਓ ਦਾ, ਤੇ ਨਾਲ ਹੀ ਪਾ ਦਾਂਗੇ ਰਾਈ। ਸੋ ਲਓ ਜੀ, ਪਾਤੀ ਹੈ ਰਾਈ ਤੇ ਇੱਕ ਪਾਵਾਂਗੇ ਸੁੱਕੀ ਲਾਲ ਮਿਰਚ ਤੋੜ ਕੇ, ਤੇ ਇਹਦਾ ਲਗਾਵਾਂਗੇ ਤੜਕਾ। ਚਲੋ ਜੀ। ਤੇ ਚਟਨੀ ਬਣ ਕੇ ਰੈਡੀ ਹੈ ਜੀ ਸਾਡੀ। ਸੋ ਲਓ ਜੀ, ਬਹੁਤ ਹੀ ਟੇਸਟੀ ਚਟਨੀ ਬਣ ਕੇ ਸਾਡੀ ਰੈਡੀ ਆ। ਲਓ ਜੀ, ਤੁਸੀਂ ਇਸ ਨੂੰ ਪਰਾਂਠੇ ਨਾਲ ਜਾਂ ਫਿਰ ਤੁਸੀਂ ਇਸ ਨੂੰ ਰਾਈਸ ਨਾਲ ਜਾਂ ਫਿਰ ਤੁਸੀਂ ਬ੍ਰੈਡ ਨਾਲ, ਜਿਹਦੇ ਨਾਲ ਵੀ ਖਾਣਾ ਚਾਹੋ ਖਾ ਸਕਦੇ ਹੋ। ਤੇ ਨਾਰੀਅਲ ਦੀ ਚਟਨੀ ਨਾਲੋਂ ਜ਼ਿਆਦਾ ਵਧੀਆ ਹੁੰਦੀ ਹੈ ਇਹ ਔਰ ਹੈਲਦੀ ਵੀ ਹੁੰਦੀ ਹੈ। ਦੇਖੋ, ਤੁਹਾਨੂੰ ਪਤਾ ਹੀ ਮੈਂ ਵਿੱਚ ਕੀ ਕੀ ਪਾਇਆ। ਸੋ ਇਸ ਕਰਕੇ ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਣਾ, ਔਰ ਅਗਰ ਤੁਹਾਨੂੰ ਚੰਗੀ ਲੱਗੇ ਤਾਂ ਪਲੀਜ਼ ਮੈਨੂੰ ਕਮੈਂਟ ਜ਼ਰੂਰ ਕਰਨਾ ਕਿ ਕਿਵੇਂ ਦੀ ਬਣੀ ਹੈ। ਤੇ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਵੀ ਲਾਸਟ ਤੱਕ ਵੀਡੀਓ ਦੇਖੀ ਉਹਨਾਂ ਦਾ ਵੀ ਸ਼ੁਕਰੀਆ, ਜਿਨ੍ਹਾਂ ਨੇ ਨਹੀਂ ਦੇਖੀ ਉਹਨਾਂ ਦਾ ਵੀ ਸ਼ੁਕਰੀਆ। ਸੋ ਚਲੋ ਜੀ, ਮਿਲਦੇ ਹਾਂ ਨੈਕਸਟ ਕਿਸੇ ਹੋਰ ਵੀਡੀਓ ਨਾਲ, ਤੇ ਤਦ ਤੱਕ ਲਈ ਬਾਏ ਬਾਏ।